ਜਦ ਅਸੀਂ ਇਹ ਬਚਨ ਸਤਿਗੁਰੂ ਜੀ ਦੇ ਸਰਵਣ ਕਰਨੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਇਹ ਜੋ ਅਮੋਲਕ ਜਨਮ ਦੇਹ ਪ੍ਰਾਪਤ ਹੋਈ ਹੈ ਪ੍ਰਭੂ ਪ੍ਰਾਪਤੀ ਵਾਸਤੇ, ਇਹਦੇ ਨਾਲ ਫਿਰ ਵਿਚਾਰ ਆਉਂਦੀ ਹੈ ਕਿ ਪ੍ਰਭੂ ਪ੍ਰਾਪਤੀ ਕਿਵੇਂ ਹੋਵੇ, ਕਿਹੜਾ ਸਾਧਨ ਕੀਤਾ ਜਾਵੇ, ਕਿਹੜਾ ਕਰਮ ਕੀਤਾ ਜਾਵੇ ਜਿਹਦੇ ਨਾਲ ਉਸ ਮਾਲਕ ਦੀ ਬਖਸ਼ਿਸ਼ ਹੋਵੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਬਚਨਾਂ ਵਿੱਚ ਉਪਦੇਸ਼ ਦਿੰਦੇ ਨੇ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਚ ਕਹੂੰ ਕਿ ਇਹਨਾਂ ਬਚਨਾਂ ਦੇ ਅੰਦਰ ਪੂਰਨ ਸਚਾਈ ਹੈ, ਭਰੋਸਾ ਲਿਆਓ। ਸੁਨ ਲੇਹੋ ਸਭੈ, ਸਾਰੀ ਮਨੁੱਖਤਾ ਨੂੰ ਸਤਿਗੁਰੂ ਦਾ ਉਪਦੇਸ਼ ਹੈ, ਕਿਸੇ ਇੱਕ ਕੌਮ ਇੱਕ ਮਜ਼ਹਬ ਵਾਸਤੇ ਨਹੀਂ। ਇਹ ਦਰ ਐਸਾ ਹੈ ਜਿੱਥੇ ਇਹ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਕਈ ਵਾਰ ਅਸੀਂ ਸਰਬੱਤ ਦੇ ਵਿੱਚ ਮਨੁੱਖਾਂ ਤੱਕ ਹੀ ਸੀਮਿਤ ਰਹਿੰਦੇ ਹਾਂ ਕਿ ਆ ਜੋ 9 ਖੰਡ ਹਨ, 7 ਦੀਪ ਹਨ, ਜਿੱਥੇ ਇੰਨੇ ਅਰਬ ਦੀ ਗਿਣਤੀ ਹੈ ਮਨੁੱਖਾਂ ਦੀ, ਤੇ ਗੁਰੂ ਮਹਾਰਾਜ ਨੇ ਉਹਨਾਂ ਦਾ ਭਲਾ ਮੰਗਿਆ। ਪਰ ਵਿਚਾਰ ਕਰੀਏ, ਸਰਬੱਤ ਦੇ ਵਿੱਚ ਕੇਵਲ ਮਨੁੱਖ ਹੀ ਨਹੀਂ, ਉਸ waheguru ਦੀ ਬੇਅੰਤ ਸ੍ਰਿਸ਼ਟੀ ਹੈ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾਰ ਹੈ। ਸਰਬੱਤ ਦੇ ਵਿੱਚ 84 ਲੱਖ ਜੂਨ ਵਿੱਚ ਜਿਹੜੀਆਂ ਰੂਹਾਂ ਭਟਕ ਰਹੀਆਂ ਨੇ, ਉਹਨਾਂ ਦਾ ਵੀ ਭਲਾ ਹੈ। ਸਰਬੱਤ ਦੇ ਵਿੱਚ ਹੋਰ ਜਿੱਥੇ ਜਿੱਥੇ ਵੀ ਸਾਧ ਸੰਗਤ ਜੀ ਉਸ ਮਾਲਕ ਦੀ ਸਾਜਨਾ ਹੈ, ਉਹਨਾਂ ਸਭ ਦਾ ਭਲਾ ਮੰਗਿਆ ਸਰਬੱਤ ਵਿੱਚ, ਕਿਉਂਕਿ ਬੇਅੰਤ ਰਚਨਾ waheguru ਦੀ। ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਕੇਵਲ ਮਨੁੱਖ ਦਾ ਹੀ ਨਹੀਂ, ਸਰਬੱਤ ਦਾ ਭਲਾ ਹੈ।